ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ 16ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤਕਦੀਰ ਕੁਝ ਸਮਝਦੀ, ਇਸ ਤੋਂ ਪਹਿਲਾਂ ਹੀ ਰਵਿੰਦਰ ਨੇ ਉਹਨਾਂ ਦੀ ਕੌਲੀ ਚੋਂ ਇੱਕ ਚਮਚ ਲੈ ਕੇ ਚੱਖ ਲਿਆ ਸੀ ਤੇ ਤਕਦੀਰ ਦੇ ਕੰਨ 'ਚ ਦੱਸ ਦਿੱਤਾ। ਉਸਨੇ ਫਟਾਫਟ ਬਾਕੀ ਖੀਰ 'ਚ ਸ਼ੱਕਰ ਪਾ ਕੇ ਘੋਲ ਦਿੱਤੀ ਤੇ ਫਿਰ ਬਾਕੀ ਸਭ ਨੂੰ ਖੀਰ ਖਵਾਈ। ਉਹ ਸੋਚ ਰਹੇ ਸੀ, ਜੇ ਪੰਮੀ ਦੀਦੀ ਖਾ ਲੈਂਦੇ ਫਿਰ ਕੀ ਹੋਣਾ ਸੀ, ਕਿਉਂਕਿ ਉਸਦੇ ਸੱਸ ਸਹੁਰਾ ਬਹੁਤਾ ਨਹੀਂ ਬੋਲਦੇ ਸਨ, ਉਹ ਦੋਵੇਂ ਜੀ ਸਾਊ ਸਨ। ਖੀਰ ਸਭ ਨੂੰ ਪਸੰਦ ਆਈ। ਫਿਰ ਕੁਝ ਦੇਰ ਬਾਅਦ ਹੀ ਉਸਦੀ ਨਨਾਣ ਨੇ ਕੱਪੜੇ ਧੋਣ ਲਈ ਮਸ਼ੀਨ ਲਗਾ ਦਿੱਤੀ ਤੇ ਤਕਦੀਰ ਕੋਲ ਆ ਕੇ ਕੱਪੜੇ ਮੰਗਣ ਲੱਗੀ। ਮੈਂ ਕੱਪੜੇ ਧੋਣ ਲੱਗੀ ਆਂ, ਲਿਆਓ ਤੁਹਾਡੇ ਕੱਪੜੇ ਵੀ ਧੋ ਦਿਆਂ। ਦੀਦੀ, ਮੇਰੇ ਸੂਟ ਤਾਂ ਡਰਾਈ ਕਲੀਨ ਵਾਲੇ ਹਨ। ਤੂੰ ਚਾਦਰ ਬਦਲ ਦਿੱਤੀ, ਉਹ ਧੋ ਦਿੰਨੀ ਆ, ਤਕਦੀਰ ਨੇ ਕਿਹਾ। ਦੀਦੀ, ਮੈਂ ਤਾਂ ਸਵੇਰੇ ਉੱਠ ਕੇ ਹੀ ਚਾਦਰ ਤੇ ਨਾਈਟ ਸੂਟ ਧੋ ਦਿੱਤਾ ਸੀ। ਉਹ ਕਮਰੇ ਚੋਂ ਬਾਹਰ ਚਲੀ ਗਈ ਤੇ ਸੁੱਕਣੇ ਪਾਈ ਹੋਈ ਚਾਦਰ ਨੂੰ ਟਟੋਲਣ ਲੱਗੀ, ਪਰ ਉਹ ਜੋ ਦੇਖਣਾ ਚਾਹੁੰਦੀ ਸੀ ਉਸ ਨੂੰ ਕੁਝ ਨਾ ਮਿਲਿਆ, ਕਿਉਂਕਿ ਚਾਦਰ ਸਾਫ਼ ਹੋ ਚੁੱਕੀ ਸੀ। ਦੁਪਹਿਰ ਨੂੰ ਤਕਦੀਰ ਫੇਰ ਰਸੋਈ 'ਚ ਜਾ ਕੇ ਆਪਣੀ ਸੱਸ ਨਾਲ ਕੰਮ ਕਰਵਾਉਣ ਲੱਗੀ, ਜਦਕਿ ਪੰਮੀ ਆਪਣੇ ਕਮਰੇ 'ਚ ਹੀ ਸੋ ਰਹੀ ਸੀ। ਅਗਲੇ ਦਿਨ ਤਕਦੀਰ ਤੇ ਰਵਿੰਦਰ ਨੇ ਆਪਣੇ ਕੰਮ ਤੇ ਜਾਣਾ ਸ਼ੁਰੂ ਕਰਨਾ ਸੀ। ਉਹ ਕੰਮ ਤੇ ਜਾਣ ਲੱਗੇ। ਤਕਦੀਰ ਸਵੇਰੇ ਉੱਠ 7 ਵਜੇ ਆਪਣੀ ਤੇ ਰਵਿੰਦਰ ਦੀ ਰੋਟੀ ਬਣਾ ਦਿੰਦੀ ਤੇ ਟਿਫਨ ਪੈਕ ਕਰਕੇ ਉਹ 8:30 ਵਜੇ ਘਰੋਂ ਨਿਕਲ ਜਾਂਦੇ। ਫਿਰ 9, 9:30 ਵਜੇ ਪੰਮੀ ਨੂੰ ਨਾਸ਼ਤਾ ਬਣਾਉਣਾ ਪੈਂਦਾ। ਉਹ ਖਿੱਚ-ਖਿੱਚ ਕੇ ਕੰਮ ਕਰਦੀ। ਉਸ ਨੂੰ ਸੀ ਕਿ ਤਕਦੀਰ ਹੀ ਖਾਣਾ ਬਣਾਵੇ, ਪਰ ਉਹ ਉਸ ਸਮੇਂ ਦਫ਼ਤਰ ਹੁੰਦੀ ਸੀ ਤੇ ਉਸਦੇ ਪੇਰੈਂਟਸ ਨੇ 9 ਵਜੇ ਤੋਂ ਬਾਅਦ ਨਾਸ਼ਤਾ ਕਰਦੇ ਸਨ। ਤਕਦੀਰ ਸ਼ਾਮ ਨੂੰ ਵੀ 5:30, 6 ਵਜੇ ਤੱਕ ਘਰ ਆਉਂਦੀ। ਰਵਿੰਦਰ ਹੀ ਉਸ ਨੂੰ ਛੱਡ ਆਉਂਦਾ। ਵਾਪਸੀ ਤੇ ਉਹ ਲੋਕਲ ਬੱਸ 'ਚ ਆ ਜਾਂਦੀ ਤੇ ਅੱਡੇ 'ਚੋਂ ਰਵਿੰਦਰ ਲੈ ਆਉਂਦਾ। ਉਹ ਸਾਰੇ 4 ਵਜੇ ਸ਼ਾਮ ਦੀ ਚਾਹ ਪੀ ਲੈਂਦੇ ਤੇ ਤਕਦੀਰ ਨੂੰ ਕਹਿੰਦੇ, ਅਸੀਂ ਪੀ ਲਈ, ਤੂੰ ਆਪਣੀ ਬਣਾ ਕੇ ਪੀ ਲੈ। ਉਸ ਨੂੰ ਆਪਣੀ ਮਾਂ ਜਸਮੇਲ ਚੇਤੇ ਆਉਂਦੀ। ਤਕਦੀਰ ਦਫ਼ਤਰੋਂ ਥੱਕੀ ਹਾਰੀ ਆਉਂਦੀ ਤੇ ਆ ਕੇ ਚਾਹ ਬਣਾ ਕੇ ਪੀ ਲੈਂਦੀ। ਉਹ ਆਪਣਾ ਕੱਪ ਡਰਾਇੰਗ ਰੂਮ ਵਿੱਚ ਹੀ ਲੈ ਆਉਂਦੀ, ਜਿੱਥੇ ਸਾਰੇ ਬੈਠੇ ਹੁੰਦੇ। ਸਾਰੇ ਤਕਦੀਰ ਦੀ ਕਦਰ ਕਰਦੇ ਸਨ, ਜੋ ਪੰਮੀ ਨੂੰ ਪਸੰਦ ਨਹੀਂ ਸੀ। ਹੌਲੀ-ਹੌਲੀ ਪੰਮੀ ਨੇ ਤਕਦੀਰ ਦੇ ਖਿਲਾਫ ਸਭ ਦੇ ਕੰਨ ਭਰਨੇ ਸ਼ੁਰੂ ਕਰਤੇ। ਕਿੰਨੀ ਬੇਵਕੂਫ ਕੁੜੀ ਆ, ਕੱਲੀ ਚਾਹ ਪੀ ਲੈਂਦੀ ਆ, ਕਿਸੇ ਨੂੰ ਨਹੀਂ ਪੁੱਛਦੀ, ਜਦਕਿ ਉਹ ਚਾਹ ਬਣਾਉਣ ਤੋਂ ਪਹਿਲਾਂ ਇੱਕ ਵਾਰ ਸਭ ਨੂੰ ਪੁੱਛਦੀ ਤੇ ਫਿਰ ਆਪਣਾ ਬਣਾ ਕੇ ਪੀਂਦੀ।
ਪੰਮੀ ਆਪ ਹੀ ਮਨ੍ਹਾ ਕਰ ਦਿੰਦੀ ਸੀ ਤੇ ਆਪ ਹੀ ਇਹ ਗੱਲਾਂ ਬਣਾਉਂਦੀ ਕਿ ਅਸੀਂ ਵਾਰ-ਵਾਰ ਚਾਹ ਨਹੀਂ ਪੀਂਦੇ। ਕਈ ਵਾਰ ਦਫ਼ਤਰੋਂ ਰਵਿੰਦਰ ਆਉਂਦਾ ਹੋਇਆ ਉਸ ਨੂੰ ਕਿਤੇ ਗੋਲਗੱਪੇ ਖਵਾਉਂਦਾ, ਚਾਹ ਟਿੱਕੀ ਖਵਾਉਂਦਾ, ਜੋ ਕਿ ਤਕਦੀਰ ਕਹਿੰਦੀ ਉਹ ਖਾ ਆਉਂਦੀ ਤੇ ਲੇਟ ਹੋ ਜਾਂਦੀ। ਨਵੰਬਰ ਦਾ ਮਹੀਨਾ ਸੀ, ਸੂਰਜ ਵੀ ਜਲਦੀ ਡੁੱਬਣ ਦੀ ਕਾਹਲ 'ਚ ਲੱਗਦਾ। ਹਨੇਰਾ ਪਹਿਲਾਂ ਨਾਲੋਂ ਜਲਦੀ ਹੋ ਜਾਂਦਾ। ਤਕਦੀਰ ਜਦੋਂ ਦਫ਼ਤਰੋਂ ਵਾਪਸ ਆਉਂਦੀ, ਉਸ ਨੂੰ ਆਪਣੇ ਕਮਰੇ 'ਚ ਕੁਝ ਹਿਲਜੁਲ ਲੱਗਦੀ। ਜਿਵੇਂ ਉਹ ਸਮਾਨ ਠੀਕ ਕਰਕੇ ਸਹੀ ਜਗ੍ਹਾ ਤੇ ਰੱਖਦੀ ਸੀ, ਉਹ ਆਪਣੀ ਜਗ੍ਹਾ ਤੋਂ ਥੋੜ੍ਹਾ ਬਹੁਤ ਹਿੱਲਿਆ ਪ੍ਰਤੀਤ ਹੁੰਦਾ। ਉਸਨੇ ਰਵਿੰਦਰ ਨੂੰ ਕਹਿਣਾ ਤਾਂ ਉਸਨੇ ਕਹਿਣਾ, ਤੇਰਾ ਵਹਿਮ ਆ। ਤਕਦੀਰ ਬਹਿਸ ਤੋਂ ਟਲਦੀ ਮਾਰੀ ਅਕਸਰ ਖਾਮੋਸ਼ ਧਾਰ ਲੈਂਦੀ। ਇੱਥੇ ਉਸ ਮਾਰ ਖਾ ਜਾਂਦੀ ਸੀ। ਇੱਥੇ ਮੈਂ ਇਹ ਨਹੀਂ ਦਰਸਾਉਣਾ ਚਾਹੁੰਦੀ ਕਿ ਕੁੜੀਆਂ ਜਾਂ ਨੂੰਹਾਂ ਮਾਂ-ਬਾਪ ਜਾਂ ਸੱਸ ਸਹੁਰੇ ਦੇ ਮੂਹਰੇ ਬੋਲਣ, ਪਰ ਜੇ ਕੋਈ ਗਲਤਫਹਿਮੀ ਨਾਲ ਮਨ ਵਿੱਚ ਕੋਈ ਸ਼ੰਕਾ ਪੈਦਾ ਹੁੰਦੀ ਹੋਵੇ ਤਾਂ ਉਸ ਗੱਲ ਲਈ ਜ਼ਰੂਰ ਬੋਲ ਕੇ ਗੱਲ ਕਲੀਅਰ ਕਰ ਲੈਣੀ ਚਾਹੀਦੀ ਆ। ਕਈ ਵਾਰ ਬਹੁਤ ਛੋਟੀ ਜਿਹੀ ਗੱਲ ਗਲਤਫਹਿਮੀ ਕਾਰਨ ਵੱਡੀ ਬਣ ਜਾਂਦੀ ਆ। ਇੱਕ ਦਿਨ ਰਵਿੰਦਰ ਦੇ ਦੋਸਤ ਦਾ ਵਿਆਹ ਸੀ। ਉਹ ਤਕਦੀਰ ਨੂੰ ਨਾਲ ਲਿਜਾਣਾ ਚਾਹੁੰਦਾ ਸੀ ਕਿਉਂਕਿ ਉਸਦੇ ਕਈ ਦੋਸਤ ਵੀ ਨਵੇਂ ਵਿਆਹੇ ਸਨ ਤੇ ਸਭ ਨੇ ਇਕੱਠੇ ਹੋਣਾ ਸੀ। ਪਰ ਪੰਮੀ ਨਹੀਂ ਚਾਹੁੰਦੀ ਸੀ ਕਿ ਤਕਦੀਰ ਵੀ ਵਿਆਹ ਤੇ ਜਾਵੇ। ਉਸ ਨੂੰ ਤਕਦੀਰ ਦੇ ਹਾਸੇ ਤੋਂ ਨਫ਼ਰਤ ਸੀ। ਅਸਲ 'ਚ ਉਹ ਨਾ ਤਾਂ ਆਪ ਖੁਸ਼ ਰਹਿੰਦੀ, ਨਾ ਹੀ ਆਪਣੀਆਂ ਭਰਜਾਈਆਂ ਨੂੰ ਖੁਸ਼ ਦੇਖ ਸਕਦੀ। ਅਗਲੇ ਦਿਨ ਵਿਆਹ ਜਾਣਾ ਸੀ। ਰਾਤ ਨੂੰ ਤਕਦੀਰ ਨੇ ਰਵਿੰਦਰ ਨੂੰ ਕਿਹਾ, ਦੱਸੋ ਜੀ, ਕੱਲ੍ਹ ਕਿਹੜਾ ਸੂਟ ਪਾਵਾਂ? ਲੈ ਯਾਰ, ਸੂਟ ਨੂੰ ਕੀ ਆ, ਤੇਰੇ ਤਾਂ ਸਾਰੇ ਹੀ ਸੂਟ ਨਵੇਂ ਹਨ, ਜਿਹੜਾ ਮਰਜ਼ੀ ਪਾ ਲੈ। ਉਸੇ ਵਕਤ ਪੰਮੀ ਉੱਥੋਂ ਲੰਘ ਰਹੀ ਸੀ। ਉਸਨੇ ਇਹਨਾਂ ਦੀ ਇਹ ਗੱਲ ਸੁਣ ਲਈ। ਉਹ ਥੋੜ੍ਹੀ ਦੇਰ ਮਗਰੋਂ ਹੀ ਕਮਰੇ 'ਚ ਆ ਗਈ। ਰਵਿੰਦਰ ਆਪਣੀ ਪੱਗ ਨਾਲ ਦੀ ਟਾਈ ਲੈਣ ਬਾਜ਼ਾਰ ਚਲਾ ਗਿਆ ਸੀ ਤੇ ਪੰਮੀ ਨੇ ਉਸ ਨੂੰ ਜਾਂਦੇ ਨੂੰ ਦੇਖ ਲਿਆ ਸੀ। ਆ ਲਓ, ਖਾ ਲਵੋ, ਮੈਂ ਗਰਮ-ਗਰਮ ਹਲਵਾ ਬਣਾਇਆ ਤੁਹਾਡੇ ਲਈ। ਪੰਮੀ ਕਮਰੇ 'ਚ ਵੜਦੀ ਵੜਦੀ ਹੀ ਟੁਣਕਦੀ ਜਿਹੀ ਆਵਾਜ਼ 'ਚ ਬੋਲੀ, ਵਾਹ ਵਾਹ ਦੀਦੀ, ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ। ਤਕਦੀਰ ਵੀ ਬੱਚੇ ਵਾਂਗ ਉਛਲੀ, ਪਰ ਆਵਾਜ਼ ਨੀਵੀਂ ਸੀ ਉਸਦੀ। ਮੈਂ ਤਾਂ ਤੁਹਾਡੇ ਦੋਵਾਂ ਲਈ ਲਿਆਈ ਸੀ, ਉਹ ਕਿੱਥੇ ਗਿਆ? ਉਹ ਅਣਜਾਣ ਬਣ ਕੇ ਪੁੱਛ ਰਹੀ ਸੀ। ਦੀਦੀ, ਉਹ ਮਾਰਕੀਟ ਗਏ ਨੇ, ਉਹਨਾਂ ਨੂੰ ਪੱਗ ਨਾਲ ਦੀ ਟਾਈ ਨਹੀਂ ਮਿਲ ਰਹੀ ਸੀ। ਉਹ ਅੱਛਾ, ਚਲ ਕੋਈ ਗੱਲ ਨਹੀਂ, ਉਸਦੀ ਕੌਲੀ ਮੈਂ ਰਸੋਈ 'ਚ ਰੱਖ ਦਿੰਦੀ ਹਾਂ, ਬਾਅਦ 'ਚ ਆ ਕੇ ਖਾ ਲਵੇਗਾ ਰਵਿੰਦਰ ਵੀ। ਉਹ ਅਜੇ ਪਿੱਛੇ ਮੁੜੀ ਹੀ ਸੀ ਕਿ ਰਵਿੰਦਰ ਆ ਵੀ ਗਿਆ। ਉਹ ਕੌਲੀ ਫੜ ਕੇ ਹਲਵਾ ਖਾਣ ਲੱਗਾ ਤਾਂ ਤਕਦੀਰ ਨੇ ਕਿਹਾ, ਆ ਲਓ ਜੀ, ਤੁਸੀਂ ਮੇਰੀ ਕੌਲੀ 'ਚੋਂ ਹੀ ਖਾ ਲਵੋ ਜਿਹੜਾ ਖਾਣਾ, ਮੇਰੇ ਤੋਂ ਹੋਰ ਨਹੀਂ ਖਾਧਾ ਜਾਣਾ। ਤਕਦੀਰ ਆਪਣੀ ਕੌਲੀ ਉਸਦੇ ਵੱਲ ਵਧਾਉਂਦੀ ਹੋਈ ਬੋਲੀ, ਹਾਂ ਹਾਂ, ਇਸ ਮੇਰੀ ਬਣਾਈ ਕੋਈ ਚੀਜ਼ ਪਸੰਦ ਕਿੱਥੇ ਆਉਂਦੀ ਆ। ਪੰਮੀ ਨੇ ਨਿਹੋਰਾ ਮਾਰਿਆ ਤਾਂ ਕਿ ਉਹ ਪੂਰਾ ਹਲਵਾ ਖਾ ਲਵੇ। ਨਹੀਂ ਦੀਦੀ, ਹਲਵਾ ਸੱਚੀ ਬਹੁਤ ਸਵਾਦ ਬਣਾਇਆ ਤੁਸੀਂ, ਅਸਲ 'ਚ ਮੈਂ ਜ਼ਿਆਦਾ ਘੀ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਦੀ ਹਾਂ, ਤਕਦੀਰ ਨੇ ਕਿਹਾ। ਕਿਧਰੇ ਨਹੀਂ ਮੋਟੀ ਹੁੰਦੀ ਤੂੰ, ਖਾ ਲੈ ਭੈਣ, ਇੰਨੇ ਪਿਆਰ ਨਾਲ ਬਣਾ ਕੇ ਲਿਆਈ ਆ।
ਇਹ ਬੋਲ ਰਵਿੰਦਰ ਦੇ ਸਨ। ਤਕਦੀਰ ਇਹ ਸੋਚ ਚੁੱਪ ਕਰਕੇ ਖਾਣ ਲੱਗੀ ਤਾਂ ਕਿ ਪੰਮੀ ਦੀਦੀ ਨਾਰਾਜ਼ ਨਾ ਹੋ ਜਾਵੇ। ਦੀਦੀ, ਅਸੀਂ ਖਾ ਲਵਾਂਗੇ, ਮੈਂ ਰੱਖ ਆਵਾਂਗੀ ਭਾਂਡੇ ਰਸੋਈ 'ਚ ਆਪ ਹੀ, ਤੁਸੀਂ ਵੀ ਤਾਂ ਖਾਓ। ਨਹੀਂ ਤਕਦੀਰ, ਮੈਂ ਭਾਂਡੇ ਲੈ ਕੇ ਹੀ ਜਾਵਾਂਗੀ, ਨਾਲੇ ਗੱਲਾਂ ਬਾਤਾਂ ਕਰਦੇ ਆਂ। ਉਹ ਉੱਥੇ ਹੀ ਬੈਠ ਗਈ। ਤਕਦੀਰ ਤੋਂ ਹਲਵਾ ਖਾ ਨਹੀਂ ਹੋ ਰਿਹਾ ਸੀ। ਉਹ ਸੋਚ ਰਹੀ ਸੀ ਕਿ ਪੰਮੀ ਦੀਦੀ ਦੇ ਜਾਣ ਤੋਂ ਬਾਅਦ ਉਹ ਆਪਣਾ ਬਚਿਆ ਹਲਵਾ ਰਵਿੰਦਰ ਦੀ ਕੌਲੀ 'ਚ ਪਾ ਦੇਵੇਗੀ, ਪਰ ਪੰਮੀ ਤਾਂ ਟਰੇ ਹੱਥ 'ਚ ਫੜ ਉੱਥੇ ਹੀ ਬੈਠ ਗਈ ਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗੀ। ਉਹ ਆਪਣੀ ਚਾਲ 'ਚ ਕਾਮਯਾਬ ਹੁੰਦੀ ਦੇਖ ਖੁਸ਼ ਹੋ ਰਹੀ ਸੀ, ਪਰ ਤਕਦੀਰ ਸਭ ਕਾਸੇ ਤੋਂ ਅਣਜਾਣ ਅਨਮਨੇ ਮਨ ਨਾਲ ਹਲਵਾ ਖਾ ਰਹੀ ਸੀ। ਜਦੋਂ ਦੋਵਾਂ ਨੇ ਹਲਵਾ ਖਾ ਲਿਆ ਤਾਂ ਪੰਮੀ ਭਾਂਡੇ ਲੈ ਕੇ ਰਸੋਈ 'ਚ ਚਲੀ ਗਈ, ਜਦ ਕਿ ਤਕਦੀਰ ਨੂੰ ਉਸਨੇ ਮਨਾ ਕਰ ਦਿੱਤਾ। ਇਹ ਨਹੀਂ ਸੀ ਕਿ ਤਕਦੀਰ ਦੇ ਮਨ 'ਚ ਬਹੁਤ ਸਵਾਲ ਉੱਠ ਰਹੇ ਸਨ। ਸਵਾਲ ਤਾਂ ਉੱਠ ਰਹੇ ਸਨ, ਪਰ ਉਸ ਨੂੰ ਸਮਝ ਨਹੀਂ ਲੱਗ ਰਹੀ ਸੀ। ਰਵਿੰਦਰ ਨੇ ਕਿਹਾ, ਤਕਦੀਰ, ਇੱਕ ਕੰਮ ਕਰ ਯਾਰ। ਹਾਂਜੀ, ਦੱਸੋ। ਯਾਰ, ਤੂੰ ਆਪਣਾ ਸੂਟ ਹੁਣੇ ਪ੍ਰੈਸ ਕਰ ਲਈਂ ਤੇ ਨਾਲੇ ਮੇਰੀ ਵਾਈਟ ਸ਼ਰਟ ਵੀ ਪ੍ਰੈਸ ਕਰ ਦੇਵੀਂ। ਹਾਂ, ਨਾਲੇ ਆਪਣੇ ਗਹਿਣੇ ਵੀ ਦੇਖ ਲਵੀਂ, ਕਿਹੜਾ ਸੈੱਟ ਪਾਉਣਾ। ਜੀ ਠੀਕ ਆ, ਮੈਂ ਕਰਦੀ ਹਾਂ। ਤਕਦੀਰ ਨੇ ਦੋਵੇਂ ਸੈੱਟ ਵਾਲੇ ਡੱਬੇ ਅਲਮਾਰੀ ਵਿੱਚੋਂ ਕੱਢ ਲਏ। ਆਪਣੇ ਪੇਕਿਆਂ ਤੋਂ ਮਿਲਿਆ ਸੈੱਟ ਵਾਲਾ ਖੋਲ੍ਹਦਿਆਂ ਕਿਹਾ, ਆਹ ਦੇਖੋ, ਇਸ ਦੇ ਮੋਤੀ ਵੀ ਸੂਟ ਨਾਲ ਮੈਚ ਕਰਦੇ ਹਨ। ਉਹ ਡੱਬੇ ਵਿੱਚ ਸੈੱਟ ਠੀਕ ਕਰਕੇ ਰੱਖਣ ਲੱਗੀ ਤੇ ਬੋਲੀ, ਪਰ ਇਸ ਦਾ ਦੂਜਾ ਝੁਮਕਾ ਕਿੱਥੇ ਆ? ਤਕਦੀਰ ਹੈਰਾਨ ਹੋ ਗਈ। ਉਹ ਦੂਜਾ ਡੱਬਾ ਦੇਖਣ ਲੱਗੀ, ਪਰ ਝੁਮਕਾ ਨਹੀਂ ਸੀ। ਰਵਿੰਦਰ ਵੀ ਹੈਰਾਨ ਸੀ ਕਿ ਇਸ ਤਰ੍ਹਾਂ ਦਾ ਸਾਡੇ ਘਰ ਕਦੀ ਨਹੀਂ ਹੋਇਆ, ਅੱਜ ਕਿਵੇਂ ਹੋ ਗਿਆ? ਤਕਦੀਰ ਚੁੱਪ ਕਰਕੇ ਬੈਠ ਗਈ। ਉਸਨੇ ਉਸ ਤਰ੍ਹਾਂ ਡੱਬੇ ਅਲਮਾਰੀ 'ਚ ਰੱਖ ਦਿੱਤੇ। ਉਸਨੇ ਸੋਚਿਆ, ਸਵੇਰੇ ਦੱਸਾਂਗੇ ਮੰਮੀ ਜੀ ਨੂੰ, ਤੇ ਉਹ ਅਲਮਾਰੀ ਦੇ ਸਾਰੇ ਕੱਪੜੇ ਫਰੋਲਣ ਲੱਗੀ। ਰਵਿੰਦਰ ਵੀ ਨਾਲ ਹੀ ਸੀ। ਕੁਝ ਦੇਰ ਮਗਰੋਂ ਤਕਦੀਰ ਦੇ ਢਿੱਡ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਉਹ ਉੱਠ ਕੇ ਟਾਇਲਟ ਗਈ। ਇਸ ਦਾ ਪੇਟ ਖਰਾਬ ਹੋ ਗਿਆ ਸੀ। ਉਸ ਨੂੰ ਵਾਰ-ਵਾਰ ਟਾਇਲਟ ਜਾਣਾ ਪੈ ਰਿਹਾ ਸੀ। ਇੱਕ ਝੁਮਕੇ ਦੀ ਫਿਕਰ ਤੇ ਦੂਜਾ ਤਬੀਅਤ ਖਰਾਬ। ਰਹਿੰਦੀ ਖੁੰਦੀ ਕਸਰ ਉਸਨੇ ਬੀਪੀ ਵੀ ਲੋ ਹੋ ਗਿਆ। ਕੁਝ ਦੇਰ ਉਹ ਅਰਧ ਬੇਹੋਸ਼ੀ ਦੀ ਹਾਲਤ 'ਚ ਪਈ ਰਹੀ। ਰਵਿੰਦਰ ਨੇ ਉਸ ਨੂੰ ਡਾਕਟਰ ਕੋਲ ਚੱਲਣ ਨੂੰ ਕਿਹਾ, ਪਰ ਤਕਦੀਰ ਨੇ ਜਾਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਸ ਵਿੱਚ ਬਿਲਕੁਲ ਵੀ ਹਿੰਮਤ ਨਹੀਂ ਸੀ।
ਫਿਰ ਰਵਿੰਦਰ ਆਪਣੀ ਮੰਮੀ ਨੂੰ ਤਕਦੀਰ ਕੋਲ ਬਿਠਾ ਕੇ ਆਪ ਡਾਕਟਰ ਕੋਲ ਜਾ ਕੇ ਦਵਾਈ ਲੈ ਆਇਆ। ਦਵਾਈ ਦੇ ਨਾਲ-ਨਾਲ ਉਸ ਨੂੰ ਨਮਕ ਅਤੇ ਚੀਨੀ ਮਿਲਿਆ ਪਾਣੀ, ਗਲੂਕੋਜ਼ ਪਿਲਾਇਆ ਗਿਆ। ਕੁਝ ਦੇਰ ਬਾਅਦ ਉਸ ਨੂੰ ਦਰਦ ਤੋਂ ਰਾਹਤ ਮਿਲ ਗਈ ਤੇ ਦਵਾਈ ਦੇ ਅਸਰ ਨਾਲ ਉਹਨੂੰ ਨੀਂਦ ਵੀ ਆ ਗਈ।
ਪੰਮੀ ਵੀ ਉਸ ਨੂੰ ਦੇਖਣ ਆਈ ਤੇ ਉਸ ਦੀਆਂ ਲੱਤਾਂ ਘੁੱਟਣ ਲੱਗੀ, ਜਦਕਿ ਅੰਦਰੋਂ ਉਹ ਖੁਸ਼ ਸੀ ਕਿਉਂਕਿ ਤਕਦੀਰ ਦਾ ਕੱਲ੍ਹ ਦਾ ਪ੍ਰੋਗਰਾਮ ਕੈਂਸਲ ਕਰਵਾਉਣ ਵਾਲੀ ਉਸ ਦੀ ਸਕੀਮ ਪੂਰੀ ਹੋ ਗਈ ਸੀ। ਉਹ ਮਨੋ-ਮਨੀ ਮੁਸਕਰਾ ਪਈ, ਜੇ ਮੈਂ ਉਸ ਦੇ ਹਲਵੇ 'ਚ ਮਿੱਠਾ ਸੋਡਾ ਨਾ ਪਾਉਂਦੀ ਤਾਂ ਇਸ ਮਹਾਰਾਣੀ ਨੇ ਕੱਲ੍ਹ ਸਜ ਧਜ ਕੇ ਵਿਆਹ ਚਲੇ ਜਾਣਾ ਸੀ ਤੇ ਘਰ ਦਾ ਕੰਮ ਮੈਨੂੰ ਕਰਨਾ ਪੈਣਾ ਸੀ। ਹੁਣ ਪਤਾ ਲੱਗੂ ਵੱਡੀ ਮਹਾਰਾਣੀ ਨੂੰ। ਉਹ ਸੋਚ ਖੁਸ਼ ਸੀ। ਤਕਦੀਰ ਸਵੇਰੇ ਤੱਕ ਸੁੱਤੀ ਰਹੀ। ਸਵੇਰੇ ਉੱਠ ਉਹ ਬਹੁਤ ਵਧੀਆ ਮਹਿਸੂਸ ਕਰ ਰਹੀ ਸੀ। ਬੇਸ਼ੱਕ ਥੋੜੀ ਕਮਜ਼ੋਰ ਜ਼ਰੂਰ ਸੀ, ਪਰ ਉਹ ਚੱਲ ਫਿਰ ਰਹੀ ਸੀ। ਪੰਮੀ ਨੂੰ ਫਿਰ ਵੀ ਸਵੇਰੇ ਕੰਮ ਕਰਨਾ ਪਿਆ। ਤਕਦੀਰ ਵੀ ਰਸੋਈ 'ਚ ਜਾ ਕੇ ਉਸੇ ਨਾਲ ਕੰਮ ਕਰਵਾਉਣ ਲੱਗੀ ਤਾਂ ਉਹ ਬੋਲੀ, ਤੂੰ ਆਰਾਮ ਕਰ ਲੈ ਤਕਦੀਰ, ਤੇਰੀ ਸਿਹਤ ਠੀਕ ਨਹੀਂ। ਨਹੀਂ ਦੀਦੀ, ਮੈਂ ਹੁਣ ਠੀਕ ਆ, ਬਸ ਥੋੜੀ ਜਿਹੀ ਕਮਜ਼ੋਰੀ ਆ, ਬਾਕੀ ਠੀਕ ਆ। ਚਲ ਕੋਈ ਗੱਲ ਨਹੀਂ, ਫਿਰ ਤੂੰ ਐਵੇਂ ਕਰ, ਆ ਰੋਟੀ ਪਾ ਕੇ ਮੰਮੀ ਡੈਡੀ ਨੂੰ ਫੜਾ ਆ ਤੇ ਆ ਕੇ ਤੁਸੀਂ ਵੀ ਖਾ ਲਓ। ਹਾਂਜੀ ਦੀਦੀ, ਮੈਂ ਫੜਾ ਆਵਾਂਗੀ। ਐਨਾ ਆਖ ਤਕਦੀਰ ਡੋਂਗੇ ਵਿੱਚੋਂ ਦਹੀਂ ਪਾਉਣ ਲੱਗੀ ਤੇ ਪੰਮੀ ਨੇ ਫੇਰ ਪੁੱਛਿਆ, ਹੁਣ ਤਾਂ ਤੂੰ ਠੀਕ ਆ, ਵਿਆਹ ਤੇ ਜਾਓਗੇ ਫਿਰ ਹੁਣ ਤੁਸੀਂ? ਮੇਰਾ ਦਿਲ ਤਾਂ ਨਹੀਂ ਕਰਦਾ ਜਾਣ ਨੂੰ, ਪਰ ਇਹ ਬਹੁਤ ਕਹਿ ਰਹੇ ਹਨ ਕਿ ਦੁਪਹਿਰ 12 ਵਜੇ ਤੱਕ ਤਾਂ ਤੂੰ ਹੋਰ ਵੀ ਠੀਕ ਹੋ ਜਾਣਾ। ਯਾਰਾਂ ਦੋਸਤਾਂ ਨੂੰ ਅਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ, ਤੂੰ ਵੀ ਤਿਆਰੀ ਰੱਖ। ਅੱਛਾ, ਇਸ ਦਾ ਮਤਲਬ ਰਵਿੰਦਰ ਦੀ ਆਪਣੀ ਵੀ ਮਰਜ਼ੀ ਆ। ਹਾਂਜੀ ਦੀਦੀ, ਵਿਆਹ ਤੋਂ ਬਾਅਦ ਅਸੀਂ ਵੀ ਇਹ ਪਹਿਲਾ ਵਿਆਹ ਦੇਖ ਰਹੇ ਹਾਂ। ਆ ਚੱਕ ਗਰਮ-ਗਰਮ ਪਰਾਂਠੇ ਤੇ ਮੰਮੀ ਡੈਡੀ ਜੀ ਨੂੰ ਫੜਾ ਆ। ਉਹ ਪਰਾਂਠੇ ਥਾਲੀਆਂ ਵਿੱਚ ਰੱਖਦੀ ਹੋਈ ਬੋਲੀ। ਤਕਦੀਰ ਨੇ ਦੋਵੇਂ ਥਾਲੀਆਂ ਚੁੱਕੀਆਂ ਤੇ ਆਪਣੇ ਸੱਸ ਸਹੁਰੇ ਨੂੰ ਫੜਾਉਣ ਗਈ। ਆ ਲਓ ਪਾਪਾ ਜੀ, ਮੰਮੀ ਜੀ, ਤੁਸੀਂ ਗਰਮ-ਗਰਮ ਰੋਟੀ ਖਾਓ। ਤਕਦੀਰ ਬੇਟਾ, ਮੈਂ ਲੈ ਆਉਣੀ ਸੀ ਰੋਟੀ, ਤੂੰ ਠੀਕ ਨਹੀਂ ਸੀ, ਉਸਦੀ ਸੱਸ ਨੇ ਕਿਹਾ। ਕੋਈ ਗੱਲ ਨਹੀਂ ਮੰਮੀ ਜੀ, ਹੁਣ ਬਹੁਤ ਫਰਕ ਆ, ਤੁਸੀਂ ਫਿਕਰ ਨਾ ਕਰੋ। ਇੰਨਾ ਆਖ ਉਹ ਵਾਪਸ ਰਸੋਈ ਵੱਲ ਹੋ ਤੁਰੀ। ਉਧਰ ਰਸੋਈ 'ਚ ਪੰਮੀ ਨੇ ਫਟਾਫਟ ਮਿੱਠੇ ਸੋਡੇ ਵਾਲੀ ਡੱਬੀ ਚੁੱਕੀ ਤੇ ਬਾਕੀ ਬਚੀ ਦਹੀਂ ਵਿੱਚ ਪਾ ਦਿੱਤਾ ਤੇ ਘੋਲ ਦਿੱਤਾ ਤੇ ਰੋਟੀ ਬਣਾਉਣ ਲੱਗੀ। ਫੜਾ ਆਈ ਰੋਟੀ? ਉਹਨੇ ਤਕਦੀਰ ਨੂੰ ਟੇਢੀ ਤੱਕਣੀ ਨਾਲ ਦੇਖਿਆ। ਹਾਂਜੀ ਦੀਦੀ, ਲਿਆਓ ਇੱਕ ਹੋਰ ਫੜਾ ਆਵਾਂ ਗਰਮ-ਗਰਮ, ਉਸਨੇ ਪਲੇਟ ਮੂਹਰੇ ਕਰਦੇ ਕਿਹਾ। ਪੰਮੀ ਨੇ ਰੋਟੀ ਰੱਖੀ ਤੇ ਤਕਦੀਰ ਫੜਾਉਣ ਚਲੀ ਗਈ। ਇੰਨੇ ਨੂੰ ਰਵਿੰਦਰ ਨੇ ਤਕਦੀਰ ਨੂੰ ਆਵਾਜ਼ ਮਾਰੀ, ਲਿਆ ਵੀ ਰੋਟੀ ਖਾਈਏ, ਬਹੁਤ ਭੁੱਖ ਲੱਗੀ ਆ। ਆ ਲੈ ਤਕਦੀਰ, ਤੁਸੀਂ ਦੋਵੇਂ ਵੀ ਖਾ ਲਵੋ ਹੁਣ, ਮੈਂ ਮੰਮੀ ਨੂੰ ਆਪੇ ਪੁੱਛ ਲਊ। ਪੰਮੀ ਨੇ ਮਿੱਠੇ ਸੋਡੇ ਵਾਲਾ ਦਹੀਂ ਵੱਡੀ ਕੌਲੀ 'ਚ ਪਾ ਕੇ ਦੋਵਾਂ ਨੂੰ ਫੜਾ ਦਿੱਤਾ। ਤਕਦੀਰ ਨੇ ਰੋਟੀ ਵਾਲੀ ਥਾਲੀ ਚੁੱਕੀ ਤੇ ਅੰਦਰ ਆ ਗਈ। ਤਕਦੀਰ ਯਾਰ, ਮੱਖਣ ਨਾਲ ਖਾਵਾਂਗਾ ਮੈਂ ਤਾਂ ਆਲੂ ਵਾਲੇ ਪਰਾਂਠੇ, ਜਾ ਤੂੰ ਚਾਹ ਬਣਾ ਲਿਆ, ਉਸਨੇ ਹੋਰ ਹੀ ਆਰਡਰ ਲਾ ਦਿੱਤੇ। ਤਕਦੀਰ ਰਸੋਈ 'ਚ ਚਾਹ ਬਣਾਉਣ ਆਈ ਤਾਂ ਪੰਮੀ ਨੇ ਕਿਹਾ, ਦਹੀਂ ਨਾਲ ਚਾਹ ਨਹੀਂ ਪੀਂਦੇ ਤਕਦੀਰ, ਥੋੜੀ ਠਹਿਰ ਕੇ ਪੀ ਲੈਣਾ। ਨਹੀਂ ਦੀਦੀ, ਇਹ ਕਹਿੰਦੇ ਮੱਖਣ ਨਾਲ ਖਾਵਾਂਗਾ ਤੇ ਨਾਲ ਚਾਹ ਬਣਾ ਲਿਆ, ਤਾਂ ਮੈਂ ਆਈ ਸੀ ਚਾਹ ਬਣਾਉਣ।
ਪਰ ਤੂੰ ਨਾ ਚਾਹ ਪੀਵੀਂ, ਤੇਰਾ ਪੇਟ ਖਰਾਬ ਸੀ ਕੱਲ੍ਹ, ਤੂੰ ਦਹੀਂ ਨਾਲ ਖਾ ਲਵੀਂ, ਦਹੀਂ ਠੰਡਾ ਹੁੰਦਾ, ਉਸਨੇ ਸਿਆਣੀ ਬਣਦੀ ਨੇ ਕਿਹਾ। ਠੀਕ ਆ ਦੀਦੀ, ਆਖ ਤਕਦੀਰ ਨੇ ਚਾਹ ਵਾਲਾ ਮੱਗ ਚੁੱਕਿਆ ਤੇ ਆਪਣੇ ਕਮਰੇ 'ਚ ਆ ਕੇ ਰੋਟੀ ਖਾਣ ਲੱਗੀ ਹੀ ਸੀ ਤਾਂ ਦਹੀਂ ਦੇਖ ਰੁਕ ਗਈ, ਕਿਉਂਕਿ ਇੰਨੇ ਚਿਰ ਨੂੰ ਮਿੱਠੇ ਸੋਡੇ ਨੇ ਆਪਣਾ ਅਸਰ ਦਿਖਾ ਦਿੱਤਾ ਸੀ। ਉਸ ਵਿੱਚ ਹਲਕੇ ਹਲਕੇ ਬੁਲਬੁਲੇ ਬਣ ਗਏ, ਫੁੱਲ ਜਿਹੀ ਗਿਆ ਦਹੀਂ। ਤਕਦੀਰ ਨੂੰ ਸਮਝ ਆ ਗਈ ਕਿ ਮੇਰਾ ਢਿੱਡ ਕਿਉਂ ਖਰਾਬ ਸੀ ਕੱਲ੍ਹ। ਹਲਵੇ ਵਿੱਚ ਵੀ ਮਿੱਠਾ ਸੋਡਾ ਮਿਲਾਇਆ ਗਿਆ ਸੀ ਤੇ ਅੱਜ ਦਹੀਂ ਵਿੱਚ ਵੀ। ਸ਼ਾਇਦ ਤਕਦੀਰ ਨੂੰ ਵੀ ਦਹੀਂ ਵਾਲੀ ਚਲਾਕੀ ਜੋ ਪੰਮੀ ਨੇ ਕੀਤੀ ਸੀ ਸਮਝ ਨਾ ਆਉਂਦੀ ਜੇ ਤਕਦੀਰ ਨਾਲ ਅਜਿਹਾ ਕੁਝ 2 ਸਾਲ ਪਹਿਲਾਂ ਨਾ ਵਾਪਰਿਆ ਹੋਇਆ ਹੁੰਦਾ। ਉਸ ਦੀ ਸੋਚ 2 ਸਾਲ ਪਿੱਛੇ ਚਲੀ ਗਈ। ਜਸਮੇਲ, ਤਕਦੀਰ ਲਿਆ ਪੁੱਤ ਰੋਟੀ ਖਾ ਲਵਾਂ, ਭੁੱਖ ਲੱਗੀ ਆ। ਤਕਦੀਰ, ਮੰਮੀ ਜੀ ਭੜਥਾ ਬਣਾਇਆ ਬੈਂਗਣ ਦਾ, ਨਾਲ ਰਾਇਤਾ ਬਣਾ ਲਵਾਂ? ਹਾਂ ਪੁੱਤ ਬਣਾ ਲਾ। ਤਕਦੀਰ ਬੂੰਦੀ ਵਾਲਾ ਰਾਇਤਾ ਬਣਾ ਕੇ ਆਪਣੀ ਮੰਮੀ ਨੂੰ ਦਿੰਦੀ ਆ ਤਾਂ ਉਹ ਇੱਕ ਚਮਚ ਖਾ ਕੇ ਹੀ ਕਹਿੰਦੀ ਆ, ਪੁੱਤ ਨਮਕ ਨਹੀਂ ਪਾਇਆ, ਮਿੱਠਾ ਮਿੱਠਾ ਲੱਗਦਾ। ਨਹੀਂ ਮੰਮੀ, ਮੈਂ ਤਾਂ ਬਹੁਤ ਪਾਇਆ। ਉਹ ਇੱਕ ਚਮਚ ਲੈ ਕੇ ਚੱਖਣ ਲੱਗੀ। ਹਾਂ, ਇਹ ਤਾਂ ਅਜੀਬ ਜਿਹਾ ਸਵਾਦ ਆ ਮੰਮੀ, ਲੱਗਦਾ ਨਮਕ ਖਰਾਬ ਆ। ਜਸਮੇਲ, ਲਿਆ ਦਿਖਾ ਕਿਹੜਾ ਨਮਕ ਪਾਇਆ ਸੀ। ਤਕਦੀਰ ਨੇ ਡੱਬੀ ਲਿਆ ਕੇ ਦਿਖਾਈ ਤਾਂ ਜਸਮੇਲ ਨੇ ਕਿਹਾ, ਤੂੰ ਹੈ ਹੀ ਕਮਲੀ, ਸਵਾਦ ਕਿੱਥੋਂ ਆਉਣਾ, ਇਹ ਤਾਂ ਮਿੱਠਾ ਸੋਡਾ ਆ। ਸ਼ੁਕਰ ਆ ਮੈਂ ਨਹੀਂ ਖਾਧਾ, ਨਹੀਂ ਤਾਂ ਸਲਵਾਰ ਦਾ ਨਾਲਾ ਹੱਥ 'ਚ ਫੜ ਕੇ ਹੀ ਫਲੱਸ਼ 'ਚ ਬੈਠੀ ਰਹਿਣਾ ਸੀ। ਆਪਣੀ ਮਾਂ ਦੀ ਗੱਲ ਸੁਣ ਉਹ ਤੇ ਨਿੱਕੀਆਂ ਹੱਸਣ ਲੱਗੀਆਂ। ਕੁਝ ਦੇਰ ਬਾਅਦ ਜਦੋਂ ਤਕਦੀਰ ਨੇ ਉਹ ਦਹੀਂ ਦੇਖਿਆ ਸੀ ਤਾਂ ਬਿਲਕੁਲ ਇਸੇ ਤਰ੍ਹਾਂ ਹੀ ਫੁੱਲਿਆ ਜਿਹਾ ਬੇਸਵਾਦਾ ਲੱਗ ਰਿਹਾ ਸੀ। ਸੋਚਦੀ ਤਕਦੀਰ ਹੁਣ ਵੀ ਹੱਸਣ ਲੱਗੀ। ਉਸਨੇ ਸਾਰੀ ਗੱਲ ਰਵਿੰਦਰ ਨੂੰ ਦੱਸੀ। ਉਹ ਕਹਿੰਦਾ, ਮੈਂ ਕਰਦਾ ਗੱਲ ਪੰਮੀ ਦੀਦੀ ਨਾਲ। ਰਵਿੰਦਰ ਦਹੀਂ ਵਾਲੀ ਕੌਲੀ ਚੁੱਕ ਕੇ ਪੰਮੀ ਕੋਲ ਗਿਆ। ਆ ਦਹੀਂ ਤੁਸੀਂ ਖਾ ਲਵੋ ਦੀਦੀ, ਬਹੁਤ ਜ਼ਿਆਦਾ ਹੈ। ਆਖ ਉਸਦੀ ਕੌਲੀ 'ਚ ਚਮਚ ਨਾਲ ਦਹੀਂ ਪਾਉਣ ਲੱਗਾ ਤਾਂ ਪੰਮੀ ਨੇ ਆਪਣੀ ਕੌਲੀ ਤੇ ਹੱਥ ਧਰ ਲਿਆ। ਨਹੀਂ ਨਹੀਂ, ਮੈਂ ਇਹ ਦਹੀਂ ਨਹੀਂ ਖਾ ਸਕਦੀ। ਕਿਉਂ ਦੀਦੀ, ਇਸ 'ਚ ਕੀ ਆ? ਇਸ 'ਚ ਕੀ ਹੋਣਾ? ਮੈਂ ਤਾਂ ਕਹਿ ਰਹੀ ਸੀ ਕਿ ਮੇਰੀ ਕੌਲੀ 'ਚ ਪਹਿਲਾਂ ਹੀ ਬਹੁਤ ਪਿਆ ਆ। ਦੀਦੀ, ਤੁਸੀਂ ਝੂਠ ਬੋਲ ਰਹੇ ਹੋ, ਇਸ ਵਿੱਚ ਮਿੱਠਾ ਸੋਡਾ ਮਿਲਾਇਆ ਗਿਆ ਹੈ, ਤਾਂ ਹੀ ਤੁਸੀਂ ਨਹੀਂ ਖਾ ਰਹੇ। ਤੇਰਾ ਦਿਮਾਗ ਖਰਾਬ ਆ, ਤੂੰ ਮੇਰੇ ਤੇ ਇਲਜ਼ਾਮ ਲਾ ਰਿਹਾ। ਫਿਰ ਖਾ ਲਵੋ ਦੀਦੀ ਤੁਸੀਂ ਥੋੜਾ ਜਿਹਾ। ਜੇ ਇਸ ਕਹਿ ਰਹੇ ਹਨ ਤਾਂ ਤਕਦੀਰ ਵੀ ਰਵਿੰਦਰ ਦੇ ਪਿੱਛੇ ਹੀ ਆ ਖੜ ਗਈ ਸੀ। ਅੱਛਾ, ਹੁਣ ਆਈ ਸਮਝ, ਇਸ ਮਹਾਰਾਣੀ ਨੇ ਹੀ ਸਿਖਾਇਆ ਤੈਨੂੰ। ਨਾਲ ਦਹੀਂ 'ਚ ਲੂਣ ਮੈਂ ਨਹੀਂ, ਇਸੇ ਨੇ ਪਾਇਆ ਸੀ। ਉਸਨੇ ਉਲਟਾ ਇਲਜ਼ਾਮ ਤਕਦੀਰ ਤੇ ਹੀ ਲਗਾ ਦਿੱਤਾ। ਤੇ ਕੱਲ ਜਿਹੜਾ ਮੇਰੇ ਹਲਵੇ 'ਚ ਪਾਇਆ ਸੀ, ਉਹ ਕਿਹਨੇ ਪਾਇਆ ਸੀ ਦੀਦੀ?
ਤਕਦੀਰ ਵੀ ਚੁੱਪ ਨਾ ਰਹਿ ਸਕੀ। ਦੁਰ ਫਿੱਟੇ ਮੂੰਹ ਤੇਰੇ ਇਹੋ ਜਿਹੀ ਕਲੈਣੀ ਦੇ, ਜੋ ਆਉਂਦੀ ਹੀ ਮੇਰੇ ਤੇ ਇਲਜ਼ਾਮ ਲਗਾਉਣ ਲੱਗ ਪਈ। ਹਫ਼ਤਾ ਨਹੀਂ ਹੋਇਆ ਹਜੇ ਆਈ ਨੂੰ, ਕੁਝ ਤਾਂ ਸ਼ਰਮ ਕਰ। ਆਵਾਜ਼ ਸੁਣ ਉਸਦੀ ਸੱਸ ਵੀ ਆ ਗਈ ਤੇ ਪੰਮੀ ਆਪਣੀ ਮਾਂ ਨੂੰ ਕਹਿਣ ਲੱਗੀ, ਆ ਦੇਖ ਮੰਮੀ, ਆ ਕੱਲ੍ਹ ਦੀ ਆਈ ਮੇਰੇ ਤੇ ਇਲਜ਼ਾਮ ਲਗਾ ਰਹੀ ਆ ਕਿ ਮੈਂ ਕੱਲ੍ਹ ਇਸ ਨੂੰ ਹਲਵੇ 'ਚ ਮਿੱਠਾ ਸੋਡਾ ਮਿਲਾ ਕੇ ਦਿੱਤਾ ਤੇ ਆਹ ਇਸ ਦਾ ਸਿਖਾਇਆ ਹੋਇਆ ਮੈਨੂੰ ਕਹਿੰਦਾ ਕਿ ਅੱਜ ਇਹਦੇ ਦਹੀਂ 'ਚ ਵੀ ਮੈਂ ਮਿੱਠਾ ਸੋਡਾ ਮਿਲਾਇਆ। ਉਸ ਦੀ ਬੋਲੀ ਦੀ ਹੋਈ ਦੀ ਆਵਾਜ਼ ਉੱਚੀ ਹੋ ਗਈ। ਹੋ ਜਾਂਦਾ ਪੁੱਤ, ਕਈ ਵਾਰ ਗਲਤੀ ਨਾਲ ਪੈ ਗਿਆ ਹੋਣਾ। ਉਹ ਇੱਕੋ ਜਿਹੇ ਡੱਬੇ ਹੋਣ ਕਰਕੇ ਪਤਾ ਨਹੀਂ ਲੱਗਦਾ, ਮੈਂ ਡੱਬੇ ਹੀ ਬਦਲ ਦਿੰਨੀ ਆ। ਤਕਦੀਰ ਤੇ ਰਵਿੰਦਰ ਸਮਝ ਗਏ ਸਨ ਕਿ ਮਾਂ ਵੀ ਉਸੇ ਦਾ ਬਚਾਅ ਕਰਕੇ ਗੱਲ ਨੂੰ ਟਾਲ ਰਹੀ ਆ। ਉਹ ਵੀ ਆਪਣੇ ਕਮਰੇ 'ਚ ਆ ਗਏ ਤੇ ਤਿਆਰ ਹੋਣ ਲੱਗੇ। ਤਕਦੀਰ ਦਾ ਮਨ ਨਹੀਂ ਸੀ ਜਾਣ ਨੂੰ, ਪਰ ਰਵਿੰਦਰ ਨੇ ਕਿਹਾ, ਬਾਹਰ ਜਾ ਕੇ ਕੁਝ ਹੋਰ ਹੋ ਜੋ, ਚਲ ਹੋ ਜਾ ਤਿਆਰ ਤੇ ਚੱਲੀਏ। ਉਹ ਤਿਆਰ ਹੋ ਕੇ ਬਾਹਰ ਜਾਣ ਲੱਗੇ ਤਾਂ ਰਵਿੰਦਰ ਆਪਣੀ ਮਾਂ ਦੇ ਕਮਰੇ 'ਚ ਗਿਆ ਤੇ ਕਿਹਾ, ਮੰਮੀ, ਕੀ ਕੋਈ ਤਕਦੀਰ ਦੀ ਅਲਮਾਰੀ ਦੀ ਫੋਲਾ ਫਾਲੀ ਕਰਦਾ ਹੈ? ਨਹੀਂ ਪੁੱਤ, ਤੂੰ ਅਜਿਹਾ ਕਿਉਂ ਸੋਚ ਰਿਹਾ? ਉਹ ਫਿਕਰਮੰਦ ਹੁੰਦੀ ਬੋਲੀ। ਮੰਮੀ, ਮੈਂ ਆਪ ਆਪਣੇ ਹੱਥੀਂ ਤਕਦੀਰ ਦੇ ਗਹਿਣੇ ਰੱਖੇ ਸੀ, ਪਰ ਜਿਹੜਾ ਸੈੱਟ ਉਸਦੇ ਪੇਕਿਆਂ ਵਾਲਾ ਹੈ, ਉਸ ਦਾ ਇੱਕ ਝੁਮਕਾ ਨਹੀਂ ਮਿਲ ਰਿਹਾ। ਹਾਏ ਮੈਂ ਮਰ ਜਾਂ, ਹੁਣ ਇਹ ਕੰਮ ਵੀ ਹੋਣ ਲੱਗ ਗਿਆ ਇਸ ਘਰ 'ਚ। ਹੌਲੀ ਬੋਲੋ ਮੰਮੀ, ਕੋਈ ਸੁਣ ਨਾ ਲਵੇ। ਤਕਦੀਰ ਨੇ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਉਹ ਕੱਲ੍ਹ ਬਿਮਾਰ ਹੋ ਗਈ ਤੇ ਮੈਂ ਕਿਹਾ ਮੈਂ ਆਪ ਗੱਲ ਕਰ ਲਵਾਂਗਾ। ਕੋਈ ਨਾ ਪੁੱਤ, ਹਾਂ ਤੁਸੀਂ ਜਾਓ, ਸ਼ਾਮ ਨੂੰ ਮੈਂ ਸਾਰਿਆਂ ਨੂੰ ਬਿਠਾ ਕੇ ਗੱਲ ਕਰਦੀ ਹਾਂ। ਹਾਂਜੀ ਮੰਮੀ, ਅਸੀਂ ਜਾ ਕੇ ਆਉਂਦੇ ਹਾਂ, ਤੁਸੀਂ ਅਜੇ ਕਿਸੇ ਨਾਲ ਵੀ ਗੱਲ ਨਾ ਕਰਿਓ। ਰਵਿੰਦਰ ਨੇ ਤਾਂ ਆਪਣੀ ਗੱਲ ਕਹਿ ਦਿੱਤੀ, ਪਰ ਪੰਮੀ ਨੇ ਉਸ ਦੀ ਗੱਲ ਸੁਣ ਲਈ। ਉਸ ਨੂੰ ਚਿੰਤਾ ਪੈ ਗਈ ਕਿ ਹੁਣ ਕਿਵੇਂ ਕਰਾਂ, ਜੇ ਮੇਰੇ ਤੇ ਫੇਰ ਇਲਜ਼ਾਮ ਲਗਾ ਦਿੱਤਾ ਮੈਂ ਕਿੱਥੇ ਜਾਵਾਂਗੀ? ਉੱਥੋਂ ਸਹੁਰਿਆਂ ਤੋਂ ਤਾਂ ਮੈਂ ਲੜ ਕੇ ਆ ਗਈ। ਤਕਦੀਰ ਦੇ ਰਵਿੰਦਰ ਦੇ ਜਾਣ ਮਗਰੋਂ ਅਚਾਨਕ ਹੀ ਬਿਨਾਂ ਦੱਸੇ ਪੰਮੀ ਦਾ ਵਿਚੋਲਾ ਆ ਗਿਆ। ਉਸਨੇ ਨੱਕ ਮੂੰਹ ਬਣਾ ਚਾਹ ਪਾਣੀ ਪੁੱਛਿਆ। ਉਹ ਸੋਚਣ ਲੱਗੀ, ਇੱਕ ਤਾਂ ਚਿੰਤਾ ਲੈ ਕੇ ਹੁਣ ਪਤਾ ਨਹੀਂ ਕਿਹੜਾ ਸੱਪ ਕੱਢੂ ਤੇ ਦੂਜਾ ਉਸਨੇ ਆਪਣਾ ਬਚਾਅ ਕਰਨ ਲਈ ਝੁਮਕਾ ਵੀ ਟਿਕਾਣੇ ਤੇ ਰੱਖਣਾ ਸੀ। ਉਹਦੀ ਮੰਮੀ ਰਸੋਈ 'ਚ ਆ ਗਈ ਤਾਂ ਪੰਮੀ ਨੇ ਕਿਹਾ, ਮੰਮੀ ਤੁਸੀਂ ਮਾਸੜ ਜੀ ਨਾਲ ਗੱਲ ਕਰੋ, ਮੈਂ ਚਾਹ ਆਪ ਹੀ ਲੈ ਆਵਾਂਗੀ, ਕਿਸੇ ਚੀਜ਼ ਦੀ ਜ਼ਰੂਰਤ ਹੋਈ ਆਵਾਜ਼ ਮਾਰ ਲੈਣਾ। ਉਸਦੀ ਮੰਮੀ ਵੀ ਅੰਦਰ ਵਿਚੋਲੇ ਕੋਲ ਜਾ ਕੇ ਬਹਿ ਗਈ। ਪੰਮੀ ਨੇ ਫਟਾਫਟ ਝੁਮਕਾ ਚੁੱਕਿਆ ਤੇ ਤਕਦੀਰ ਦੇ ਕਮਰੇ 'ਚ ਜਾ ਕੇ ਉਸ ਦੀ ਅਲਮਾਰੀ 'ਚ ਜਿਵੇਂ ਚੁੱਕਿਆ ਸੀ ਉਵੇਂ ਨਹੀਂ ਰੱਖਿਆ। ਉਸਨੇ ਅਲਮਾਰੀ ਦੇ ਥੱਲੇ ਸੁੱਟ ਦਿੱਤਾ ਤੇ ਆਪ ਰਸੋਈ 'ਚ ਆ ਗਈ। ਉਹ ਸਾਰੇ ਚਾਹ ਪੀਂਦੇ ਗੱਲਾਂ ਕਰ ਰਹੇ ਸਨ। ਵਿਚੋਲਾ, ਸਰਦਾਰ ਸਾਹਿਬ, ਹੁਣ ਕੁੜੀ ਨੂੰ ਭੇਜੋ ਆਪਣੇ ਘਰ, ਕਦੋਂ ਤੱਕ ਬਿਠਾਈ ਰੱਖੋਗੇ?
ਪੰਮੀ ਦੇ ਪਾਪਾ, ਧੀਆਂ ਨੂੰ ਕੌਣ ਰੱਖ ਸਕਿਆ ਘਰ ਬਿਠਾ ਕੇ, ਜੇ ਰਾਜੇ ਮਹਾਰਾਜੇ ਨਹੀਂ ਰੱਖ ਸਕੇ, ਸਾਡੀ ਤਾਂ ਕੋਈ ਔਕਾਤ ਹੀ ਨਹੀਂ। ਤੁਸੀਂ ਇਹ ਕਿਉਂ ਕਹਿ ਰਹੇ ਹੋ? ਵਿਚੋਲਾ, ਕੁੜੀ ਨੇ ਨਹੀਂ ਦੱਸਿਆ? ਨਹੀਂ ਜੀ, ਅਜਿਹੀ ਕਿਹੜੀ ਗੱਲ ਹੋ ਗਈ? ਵਿਚੋਲਾ, ਇਸ ਦੀ ਪ੍ਰਾਹੁਣੇ ਨਾਲ ਗੱਲ ਹੋਈ ਹੋਣੀ, ਕਹਿੰਦੀ ਅੱਡ ਹੋ ਕੇ ਰਹਿਣਾ, ਮੈਂ ਨਹੀਂ ਤੇਰੀ ਮਾਂ ਨਾਲ ਰਹਿਣਾ। ਜਿੱਦਣ ਆਪਣਾ ਘਰ ਖਰੀਦ ਲਿਆ ਉਦਣ ਲੈ ਜਾਵੀਂ, ਨਹੀਂ ਤਾਂ ਇੱਥੇ ਹੀ ਰਹਿਣਾ ਮੈਂ। ਪੰਮੀ ਦਾ ਪਾਪਾ, ਐਡੀ ਵੱਡੀ ਗੱਲ? ਇਹ ਤਾਂ ਕਹਿੰਦੀ ਸੀ ਕਿ ਸੱਸ ਬਹੁਤ ਤੰਗ ਕਰਦੀ ਆ, ਦਾਜ ਦੇ ਮਿਹਣੇ ਮਾਰਦੀ ਆ। ਵਿਚੋਲਾ, ਨਹੀਂ ਨਹੀਂ ਸਰਦਾਰ ਜੀ, ਉਹ ਤਾਂ ਬਹੁਤ ਭਲੀ ਔਰਤ ਆ, ਮੁੰਡਾ ਵੀ ਬਹੁਤ ਸਾਊ ਆ, ਇਸਨੇ ਹੀ ਗੱਲ ਵਧਾਈ ਹੋਈ ਆ। ਜਿਵੇਂ ਪਿਛਲਾ ਰਿਸ਼ਤਾ ਟੁੱਟਾ ਸੀ ਇਸ ਦਾ, ਹੁਣ ਇਹ ਵੀ ਨਾ ਕਿਤੇ ਟੁੱਟ ਜਾਵੇ। ਹੁਣ ਤਾਂ ਸੁੱਖ ਨਾਲ ਇੱਕ ਜਵਾਕ ਵੀ ਆ, ਵੇਲਾ ਸੰਭਾਲ ਲਓ ਜੇ ਸੰਭਾਲ ਹੁੰਦਾ। ਉਸ ਦੀਆਂ ਗੱਲਾਂ ਨੇ ਦੋਵਾਂ ਜੀਆਂ ਨੂੰ ਫਿਕਰਾਂ 'ਚ ਪਾ ਦਿੱਤਾ ਸੀ। ਪੰਮੀ ਦੇ ਮਾਂ-ਬਾਪ ਸਮਝ ਗਏ ਸਨ ਕਿ ਹੁਣ ਫੇਰ ਸਾਡੀ ਧੀ ਦਾ ਹੀ ਕਸੂਰ ਹੋਣਾ। ਪੰਮੀ ਦੀ ਮਾਂ ਨੂੰ ਵੀ ਭਿਣਕ ਜ਼ਰੂਰ ਸੀ, ਪਰ ਉਸਨੇ ਕਦੀ ਆਪਣੇ ਘਰ ਵਾਲੇ ਨੂੰ ਨਹੀਂ ਕਿਹਾ ਸੀ, ਕਿਉਂਕਿ ਉਸ ਦਾ ਸੋਚਣਾ ਸੀ ਸ਼ਾਇਦ ਪੰਮੀ ਮੰਨ ਜਾਵੇ ਤੇ ਆਪਣੇ ਸਹੁਰੇ ਘਰ ਚਲੀ ਜਾਵੇ। ਪਰ ਉਸ ਦੀ ਸੋਚ ਗਲਤ ਸੀ। ਉਹ ਤਾਂ ਇਹ ਵੀ ਨਹੀਂ ਜਾਣਨੀ ਚਾਹੁੰਦੀ ਸੀ ਕਿ ਪੰਮੀ ਹਰ ਰੋਜ਼ ਗੁਰਦੁਆਰੇ ਜਾਣ ਦੇ ਬਹਾਨੇ ਕਿੱਥੇ ਜਾਂਦੀ ਆ, ਨਾ ਹੀ ਘਰ ਦੇ ਕਿਸੇ ਹੋਰ ਮੈਂਬਰ ਨੂੰ ਪਤਾ ਸੀ। 4 ਵਜੇ ਰਵਿੰਦਰ ਤੇ ਤਕਦੀਰ ਵਿਆਹ ਤੋਂ ਘਰ ਆ ਗਏ। ਉਹ ਦੋਨੋਂ ਬਹੁਤ ਖੁਸ਼ ਸਨ। ਤਕਦੀਰ ਦੇ ਜੇਠ ਜਠਾਣੀ ਵੀ ਅੱਜ ਘਰ ਹੀ ਸਨ। ਉਹਨਾਂ ਨੂੰ ਵੀ ਥੱਲੇ ਬੁਲਾਇਆ ਗਿਆ ਤੇ ਸਭ ਨੇ ਮਿਲ ਕੇ ਚਾਹ ਪੀਤੀ ਤੇ ਗੱਲਾਂ ਬਾਤਾਂ ਕਰਨ ਲੱਗੇ। ਮੈਂ ਤੁਹਾਡੇ ਸਾਰਿਆਂ ਨਾਲ ਕੋਈ ਗੱਲ ਕਰਨੀ ਚਾਹੁੰਦੀ ਹਾਂ, ਤਕਦੀਰ ਦੀ ਸੱਸ ਨੇ ਕਿਹਾ ਤਾਂ ਸਾਰੇ ਉਸ ਦੇ ਵੱਲ ਝਾਕਣ ਲੱਗੇ। ਬੋਲੋ ਮੰਮੀ ਜੀ, ਰਵਿੰਦਰ ਤੇ ਉਸ ਦਾ ਵੱਡਾ ਭਰਾ ਇਕੱਠੇ ਹੀ ਬੋਲੇ। ਪੁੱਤ, ਆਪਣੇ ਘਰੋਂ ਤਾਂ ਕਦੀ ਸੂਈ ਵੀ ਨਹੀਂ ਗਵਾਚੀ, ਕੱਲ ਇੱਕ ਵੱਖਰੀ ਗੱਲ ਹੋ ਗਈ। ਸਾਰੇ ਉਸ ਦੀ ਗੱਲ ਨੂੰ ਧਿਆਨ ਨਾਲ ਸੁਣ ਰਹੇ ਸਨ। ਆਪਣੀ ਤਕਦੀਰ ਨੂੰ ਜਿਹੜਾ ਸੈੱਟ ਇਹਦੇ ਪੇਕਿਆਂ ਨੇ ਪਾਇਆ ਸੀ, ਉਸ ਦਾ ਇੱਕ ਝੁਮਕਾ ਗੁੰਮ ਹੋ ਗਿਆ ਹੈ। ਇਹ ਵਿਚਾਰੇ ਦੋਵੇਂ ਜੀ ਕੱਲ ਦੇ ਟੱਕਰਾਂ ਮਾਰ-ਮਾਰ ਥੱਕ ਗਏ। ਸਾਰੇ ਕੱਪੜੇ ਫਰੋਲ ਮਾਰੇ, ਪਰ ਉਹ ਨਹੀਂ ਮਿਲਿਆ। ਹੁਣ ਤੁਸੀਂ ਦੱਸੋ ਭਾਈ, ਕੀ ਕਰੀਏ? ਮੰਮੀ ਜੀ, ਇੱਕ ਵਾਰ ਫੇਰ ਤੋਂ ਲੱਭ ਲੈਣਾ ਚੰਗੀ ਤਰ੍ਹਾਂ, ਤਕਦੀਰ ਦਾ ਜੇਠ ਬੋਲਿਆ। ਵੀਰ ਜੀ, ਅਸੀਂ ਅੱਧੀ ਰਾਤ ਤੱਕ ਸਾਰਾ ਕਮਰਾ ਛਾਣ ਮਾਰਿਆ, ਪਰ ਕਿਤੇ ਵੀ ਨਹੀਂ ਮਿਲਿਆ, ਤਕਦੀਰ ਨੇ ਕਿਹਾ। ਕੋਈ ਗੱਲ ਨਹੀਂ ਤਕਦੀਰ, ਜੇ ਮਿਲ ਗਿਆ ਤਾਂ ਠੀਕ ਆ, ਨਹੀਂ ਤੈਨੂੰ ਨਵਾਂ ਬਣਵਾ ਦਿਆਂਗੇ, ਵੱਡਾ ਭਰਾ ਫੇਰ ਬੋਲਿਆ। ਨਹੀਂ ਵੀਰੇ, ਗੱਲ ਨਵਾਂ ਬਣਵਾਉਣ ਦੀ ਨਹੀਂ, ਗੱਲ ਇਹ ਆ ਕਿ ਅਲਮਾਰੀ ਵਿੱਚੋਂ ਕਿੱਥੇ ਗਿਆ, ਜਦ ਕਿ ਮੈਂ ਖੁਦ ਰੱਖਿਆ ਸੀ ਸੰਭਾਲ ਕੇ। ਰਵਿੰਦਰ ਵੀ ਬੋਲਿਆ, ਲੈ ਇਹਨੂੰ ਕਿਹੜਾ ਚੱਜ ਆ ਰੱਖਣ ਦਾ, ਗਿਰ ਗਿਆ ਹੋਣਾ ਇੱਧਰ ਉੱਧਰ।
ਮੈਨੂੰ ਮੇਰੇ ਆ ਪੁੱਤ ਦੀ ਸਹੁੰ ਲੱਗੇ, ਮੇਰੇ ਕੋਲ ਨਹੀਂ ਆ ਕਿਸੇ ਦਾ ਝੁਮਕਾ ਝਮਕਾ। ਪੰਮੀ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖਦੇ ਹੋਏ ਬੋਲੀ। ਦੀਦੀ, ਤੁਹਾਨੂੰ ਕਿਸ ਨੇ ਕਿਹਾ? ਤੁਸੀਂ ਕਿਉਂ ਰੱਤੀ ਭਰ ਜਵਾਕ ਦੀ ਸਹੁੰ ਖਾ ਰਹੇ ਹੋ? ਤਕਦੀਰ ਨੇ ਕਿਹਾ। ਹੋਰ ਕੀ, ਮੈਨੂੰ ਤਾਂ ਤੁਸੀਂ ਬਿੰਦ 'ਚ ਬੇਗਾਨੀ ਕਹਿ ਦਿੰਦੇ ਹੋ। ਅਖੇ ਕੁੜੀਆਂ ਤਾਂ ਬੇਗਾਨੀਆਂ ਹੁੰਦੀਆਂ ਨੇ ਤੇ ਬੇਗਾਨੇ ਘਰ ਜਿੱਥੇ ਤੋਰਦੇ ਹੋਣ, ਅੱਗੋਂ ਉਹ ਵੀ ਕਹਿ ਦਿੰਦੇ ਨੇ ਇਹ ਤਾਂ ਬੇਗਾਨੀਆਂ ਆ, ਬੇਗਾਨੇ ਘਰੋਂ ਆਈਆਂ, ਤਾਂ ਹੀ ਤੁਸੀਂ ਮੈਨੂੰ ਬੇਗਾਨੀ ਕਰ ਦਿੱਤਾ। ਉਹ ਰੋਣ ਲੱਗੀ। ਦੀਦੀ, ਤੁਹਾਨੂੰ ਤਾਂ ਕਿਸੇ ਨੇ ਕੁਝ ਕਿਹਾ ਹੀ ਨਹੀਂ, ਤੁਸੀਂ ਇਹ ਸਭ ਕੁਝ ਕਿਉਂ ਸੋਚਦੇ ਹੋ? ਧੰਨਵਾਦ ਜੀ ਸਾਰਿਆਂ ਦਾ ਇਹ ਨਾਵਲ ਸੁਣਨ ਦੇ ਲਈ। ਅਗਲਾ ਭਾਗ ਕੱਲ੍ਹ ਸ਼ਾਮ 5 ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।